ਪਿੰਡ 'ਚ 9 ਕਰੋੜ ਰੁਪਈਆ ਆਇਆ, ਲੇਕਿਨ 9 ਕਰੋੜ ਦੇ ਵਿੱਚੋਂ ਹਲੇ ਵੀ ਗਲੀਆਂ ਤੇ ਨਾਲੀਆਂ ਜਿਹੜੀਆਂ ਨੇ ਉਹ ਟੁੱਟੀਆਂ ਭੱਜੀਆਂ ਪਈਆਂ ਨੇ।
ਗੱਲ ਇਹ ਹੈ ਨਾ ਜੀ ਵੀ ਇਹ ਪਿੰਡ ਦੇ 4000 ਵੋਟ ਹੈ।
ਅੱਛਾ ਜੀ।
4000 ਸਾਰਾ ਨਗਰ ਹੀ ਵੋਟ ਪਾਉਂਦਾ ਹੈ ਤੇ ਕੱਲਾ ਸਰਪੰਚ ਤਾਂ ਨਹੀਂ ਖਾ ਜਾਂਦਾ ਪੈਸੇ। ਕੱਲੇ ਸਰਪੰਚ ਨੂੰ ਪੈਸੇ ਕਿਉਂ ਆਉਂਦੇ ਆ? ਸਾਰੇ ਪੈਸੇ ਜਿੰਨੇ ਵੀ ਪੈਸੇ ਸੀ ਸਾਰੇ ਸਰਪੰਚ ਹੀ ਖਾ ਗਏ, ਪਹਿਲਾਂ ਵੀ ਖਾ ਗਿਆ, ਹੁਣ ਵੀ ਖਾ।
9 ਕਰੋੜ ਰੁਪਈਆ ਜੈਨੂਅਨਲੀ ਕਿਤੇ ਨਹੀਂ ਲੱਗਿਆ ਜ਼ਮੀਨ ਦੇ ਉੱਤੇ?
ਕਿਤੇ ਨਹੀਂ ਲੱਗਿਆ। ਪਿੰਡ ਦੇ ਵਿੱਚ ਗਲੀਆਂ ਵੇਖੋ ਜੀ ਜਾ ਕੇ ਸਾਡੇ ਹਾਲ।
ਇਹਦਾ ਹਾਥੀ ਦੇ ਦੰਦ ਬਣਿਆ ਪਿਆ ਪਿੰਡ ਜੀ। ਬਾਹਰੋਂ ਦੇਖੋਗੇ ਤੁਹਾਨੂੰ ਲੱਗੂਗਾ ਵੀ ਵਾਕਈ ਗਲੀਆਂ ਬਣੀਆਂ, ਪਰ ਆਹ ਇਸ ਮੋੜ ਤੋਂ ਨਿਕਲ ਜਾਓ, ਤੁਸੀਂ ਤੁਰ ਕੇ ਦਿਖਾ ਦਿਓ।
ਸਾਰੇ ਪਿੰਡਾਂ 'ਚ ਵੱਧ ਤੋਂ ਵੱਧ ਗਲੀਆਂ ਬਣੀਆਂ, ਇਸ ਕੱਲਾ ਘੁਮਿਆਰਾ ਪਿੰਡ ਹੀ ਛੱਡਿਆ ਗਿਆ ਲੰਮੀ ਬਲਾਕ ਦੇ ਵਿੱਚ।
ਦੋਸਤੋ, ਇਸ ਤਰ੍ਹਾਂ ਵਾ ਕਿ ਮੈਂ ਇਸ ਵਕਤ ਲੰਬੀ ਹਲਕਾ ਜਿਹੜਾ ਬਠਿੰਡਾ ਲੋਕ ਸਭਾ ਦਾ, ਉਹਦਾ ਘੁਮਿਆਰਾ ਪਿੰਡ ਹੈ ਜੀ। ਇਸ ਪਿੰਡ ਦੀ ਤਕਰੀਬਨ ਤਕਰੀਬਨ 3500 ਵੋਟ ਹੈ ਔਰ ਇਹ ਬਾਦਲ ਸਾਹਿਬ ਦੇ ਇਲਾਕੇ ਦਾ ਪਿੰਡ ਹੈ ਜਿੱਥੋਂ ਬੀਬਾ ਹਰਸਿਮਰਤ ਕੌਰ ਦੋ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਗਏ ਨੇ ਤੇ ਇਹਨਾਂ ਨੇ ਹੁਣ 17ਵੀਂ ਵੋਟ ਲੋਕ ਸਭਾ ਦੀ ਪਾਉਣ ਜਾ ਰਹੇ ਨੇ। ਮੈਂ ਲਾਈਵ ਹੋ ਕੇ ਤੁਹਾਡੇ ਨਾਲ ਇਹਨਾਂ ਦੇ ਨਾਲ ਸਵਾਲ ਕਰੂੰਗਾ। ਮੈਂ ਕਿਸੇ ਨੂੰ ਕੋਈ ਸਵਾਲ ਸਿਖਾਇਆ ਨਹੀਂਗਾ, ਕਿਉਂਕਿ ਜੇ ਮੈਂ ਇਹਨਾਂ ਨੂੰ ਸਿਖਾਇਆ ਹੁੰਦਾ ਤਾਂ ਇਹਦਾ ਮਤਲਬ ਕਿ ਮੈਂ ਝੂਠ ਬੋਲ ਰਿਹਾ ਵਾਂ। ਮੈਂ ਇਹਨਾਂ ਨਾਲ ਜੋ ਹੱਡ ਬੀਤੀ ਤੇ ਜੱਗ ਬੀਤੀ ਆ ਉਸ ਮਤਲਬ ਤੁਹਾਡੇ ਇਹਦੇ ਨਾਲ ਚਰਚਾ ਕਰੂੰਗਾ। ਅੱਜ ਮੇਰਾ ਰੋਲ ਇੱਕ ਪੱਤਰਕਾਰ ਵਾਲਾ, ਹਾਲਾਂਕਿ ਪੱਤਰਕਾਰ ਇੱਥੇ ਸ਼ਾਂਤ ਸਾਹਿਬ ਨੇ ਡੱਬ ਵਾਲੀ ਤੋਂ ਪੰਜਾਬੀ ਟ੍ਰਿਬਿਊਨ ਦੇ, ਪਰ ਇਹਨਾਂ ਦਾ ਰੋਲ ਅੱਜ ਮੈਂ ਚੱਕ ਲਿਆ ਵਾ ਤੇ ਮੈਂ ਅੱਜ ਪਿੰਡ ਵਾਲਿਆਂ ਤੋਂ ਪੁੱਛਣਾ ਸ਼ੁਰੂ ਕਰੂੰਗਾ ਕਿ ਜਿਹੜੇ ਪੋਲੀਟੀਕਲ ਲੋਕਾਂ ਨੇ ਜਿਹੜੇ ਵਾਅਦੇ ਕੀਤੇ, ਮਤਲਬ modi ਸਾਹਿਬ ਦੇ ਵਾਅਦੇ, rahul gandhi ਜੀ ਦੇ ਆਉਣ ਵਾਲੇ ਵਾਅਦੇ, ਕੈਪਟਨ ਸਾਹਿਬ ਦੇ ਗੁਟਕਾ ਸਾਹਿਬ ਵਾਲੇ ਵਾਅਦੇ, ਜਾਂ ਬਾਦਲ ਸਾਹਿਬ ਉਹਨਾਂ ਨੇ ਜਿਹੜੇ ਪਹਿਲਾਂ ਵਾਅਦੇ ਕਰਕੇ ਇੰਨੀਆਂ ਵੋਟਾਂ ਲਈਆਂ, ਅੱਜ ਉਹਦੇ ਤੇ ਕੋਈ 15-20 ਮਿੰਟ ਆਪਾਂ ਖੁੱਲ੍ਹ ਕੇ ਵਿਚਾਰ ਚਰਚਾ ਕਰਨ ਲਈ ਅੱਜ ਹਾਜ਼ਰ ਹਾਂ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਵੀ ਜੇ ਕੋਈ ਉੱਧਰੋਂ ਸਵਾਲ ਲਿਖ ਕੇ ਭੇਜੋਗੇ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡਾ ਸਵਾਲ ਵੀ ਇਹਨਾਂ ਲੋਕਾਂ ਨੂੰ ਪੁੱਛ ਸਕੂੰਗਾ। ਸੋ ਫਿਰ ਇੱਕ ਵਾਰ ਰਿਪੀਟ ਕਰਦਾ ਕਿ ਲੰਬੀ ਹਲਕੇ ਦੇ, ਬਠਿੰਡਾ ਲੋਕ ਸਭਾ ਹਲਕੇ ਦੇ ਅਸੈਂਬਲੀ ਹਲਕਾ ਲੰਬੀ ਔਰ ਉਹਦਾ ਪਿੰਡ ਹੈ ਘੁਮਿਆਰਾ। ਤੋਂ ਸਭ ਤੋਂ ਪਹਿਲਾਂ ਮੈਂ ਪਿੰਡ ਦੇ ਸਤਿਕਾਰਯੋਗ ਨੇ, ਇਹਨਾਂ ਨੇ, ਮੈਂ ਹੁਣੇ ਗੈਰ ਰਸਮੀ ਗੱਲ ਕਰ ਰਿਹਾ ਸੀਗਾ ਤਾਂ ਇਹਨਾਂ ਨੇ ਕਰਜ਼ੇ ਦੀ ਗੱਲ ਕੀਤੀ। ਸਰਦਾਰ ਸਾਹਿਬ, ਤੁਹਾਡਾ ਨਾਮ ਕੀ ਹੈ?
ਹਰਜੀਤ ਸਿੰਘ ਜੀ।
ਤੁਸੀਂ ਮੈਂਬਰ ਪੰਚਾਇਤ ਹੋ?
ਹਾਂ, ਮੈਂਬਰ ਪੰਚਾਇਤ।
ਤੇ ਤੁਸੀਂ ਕਰਜ਼ੇ ਬਾਰੇ ਕੀ ਦੱਸਣਾ ਚਾਹੁੰਦੇ ਹੋ ਕਿ ਇਸ ਜਿਹੜਾ ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਕਰਜ਼ਾ ਅਸੀਂ ਮਾਫ ਕਰਾਂਗੇ, ਕੀ ਕਰਜ਼ਾ ਮਾਫ ਹੋਇਆ ਤੁਹਾਡਾ?
ਹਾਂਜੀ। ਨਹੀਂ ਬਾਬਾ ਜੀ, ਆਪਣੇ ਇੱਥੇ ਬਠਿੰਡੇ 'ਚ ਉਹਨਾਂ ਨੇ ਮਤਲਬ ਅਨਾਉਂਸ ਕਰਿਆ ਸੀਗਾ ਵੀ ਤੁਹਾਡਾ ਕਰਜ਼ਾ ਮਾਫ਼ ਕਰਾਂਗੇ, ਨਾਲੇ ਕਰਾਂਗੇ ਆੜ੍ਹਤੀਆਂ ਦਾ, ਬਿਲਕੁਲ ਨਹੀਂ ਕਰਿਆ ਜੀ।
ਤੁਸੀਂ ਆੜ੍ਹਤੀਏ ਦਾ ਦੇਣਾ ਕਰਜ਼ਾ?
ਕਰਜ਼ਾ ਰੁਪਈਏ ਦਾ ਅਸੀਂ ਤਾਂ ਲਿਮਟ ਹੈ ਜੀ ਸਾਡਾ ਜੀ।
ਇੱਕ ਮੈਂ ਪੁੱਛਣਾ ਸੀਗਾ ਕਿ ਤੁਹਾਡੇ ਕੋਲ ਜਦੋਂ ਇਲੈਕਸ਼ਨਾਂ ਵਿੱਚ ਪਿੰਡਾਂ 'ਚ ਆਏ ਸੀਗੇ, ਕੋਈ ਫਾਰਮ ਵੀ ਭਰਾਏ ਸੀ ਤੁਹਾਡੇ ਕੋਲੋਂ ਲੋਕਾਂ ਨੇ?
ਹਾਂਜੀ। ਫਾਰਮ ਵਾਧੂ ਜੀ ਭਰਾਏ ਆ, ਵਾਧੂ ਭਰਾਏ ਆ।
ਫਾਰਮ ਭਰਾਏ ਸੀ?
ਹਾਂਜੀ, ਫਾਰਮ ਭਰਾਏ ਆ ਜੀ।
ਉਹ ਫਾਰਮ ਭਰਾਉਣ ਤੋਂ ਬਾਅਦ ਇੱਥੋਂ ਕੋਈ ਦੱਸ ਸਕਦਾ ਕਿ ਕਿਸੇ ਦਾ ਕੁਛ ਤਾਂ ਕਰਜ਼ਾ ਮਾਫ ਹੋਇਆ ਹੋਣਾ, ਕੋਈ 20-50 ਹਜ਼ਾਰ ਰੁਪਇਆ ਕੁਛ?
2.5 ਕਿੱਲਿਆਂ ਦਾ ਹੋਇਆ ਜੀ।
ਹੁਣ ਬੇਟੇ ਹੋਏ ਤੁਹਾਡੇ?
ਕਿੰਨੇ ਘਰ ਨੇ ਟੋਟਲ ਪਿੰਡ ਵਿੱਚ? ਲਗਭਗ 1000 ਦੇ ਕਰੀਬ ਘਰ ਹੈਗੇ ਆ ਤੇ ਇਹ ਕਹਿੰਦੇ ਕਿ 20 ਕੁ ਘਰਾਂ ਦਾ ਕਰਜ਼ਾ ਮਾਫ ਹੋਇਆ, ਪਰ ਕਰਜ਼ਾ ਵੀ 2 ਲੱਖ ਤੋਂ ਥੱਲੇ ਮਾਫ ਹੋਇਆ ਹੋਣਾ। 2-2 ਕਿੱਲਿਆਂ ਵਾਲਿਆਂ ਦਾ ਕੁਝ ਕਰਜ਼ਾ, ਪਰ ਮੇਨ ਬੰਦਿਆਂ ਦਾ ਕਰਜ਼ਾ ਮਾਫ ਨਹੀਂ ਹੋਇਆ। ਇੱਕ ਮੈਨੂੰ ਇੱਥੇ ਪਿੰਡ 'ਚ ਦੱਸ ਰਹੇ ਸੀਗੇ ਕਿ ਪਿੰਡ 'ਚ 9 ਕਰੋੜ ਰੁਪਈਆ ਆਇਆ, ਲੇਕਿਨ 9 ਕਰੋੜ ਦੇ ਵਿੱਚੋਂ ਹਲੇ ਵੀ ਗਲੀਆਂ ਤੇ ਨਾਲੀਆਂ ਜਿਹੜੀਆਂ ਨੇ ਉਹ ਟੁੱਟੀਆਂ ਭੱਜੀਆਂ ਪਈਆਂ ਨੇ। ਕੋਈ ਜਾਣਕਾਰੀ ਦੇਣਾ ਚਾਹੁੰਦਾ?
ਗੱਲ ਇਹ ਹੈ ਨਾ ਜੀ ਵੀ ਇਹ ਪਿੰਡ ਦੇ 4000 ਵੋਟ ਹੈ।
ਅੱਛਾ ਜੀ।
4000 ਸਾਰਾ ਨਗਰ ਹੀ ਵੋਟ ਪਾਉਂਦਾ ਹੈ ਤੇ ਕੱਲਾ ਸਰਪੰਚ ਤਾਂ ਨਹੀਂ ਖਾ ਜਾਂਦਾ ਪੈਸੇ। ਕੱਲੇ ਸਰਪੰਚ ਨੂੰ ਪੈਸੇ ਕਿਉਂ ਆਉਂਦੇ ਆ? ਸਾਰੇ ਪੈਸੇ ਜਿੰਨੇ ਵੀ ਪੈਸੇ ਸੀ ਸਾਰੇ ਸਰਪੰਚ ਹੀ ਖਾ ਗਏ, ਪਹਿਲਾਂ ਵੀ ਖਾ ਗਿਆ, ਹੁਣ ਵੀ ਖਾ ਗਿਆ।
ਇਹ ਜਿਹੜੇ ਪੈਸੇ ਤੁਸੀਂ ਕਹਿੰਦੇ ਕਿ ਜਿੰਨੇ ਕਿੰਨੇ ਕਰੋੜ ਆਇਆ ਦੱਸ ਰਹੇ ਤੁਸੀਂ?
9 ਕਰੋੜ ਆਇਆ।
9 ਕਰੋੜ ਰੁਪਈਆ ਜੈਨੂਅਨਲੀ ਕਿਤੇ ਨਹੀਂ ਲੱਗਿਆ ਜ਼ਮੀਨ ਦੇ ਉੱਤੇ?
ਨਹੀਂ ਲੱਗਿਆ। ਪਿੰਡ ਦੇ ਵਿੱਚ ਗਲੀਆਂ ਵੇਖੋ ਜੀ ਜਾ ਕੇ ਸਾਡੇ ਹਾਲ।
ਨਾਲ ਚੱਲ ਵੜੋ ਜੀ ਬੰਦੇ।
ਟੁੱਟੀਆਂ ਪਈਆਂ ਨੇ।
ਹਾਂ, ਟੁੱਟੀਆਂ ਪਈਆਂ ਜੀ।
ਬਹੁਤ ਜ਼ਿਆਦਾ ਟੁੱਟੀਆਂ ਜੀ, ਜਿੰਨੀਆਂ ਵੀ ਕਹਿ ਦਿਓ।
ਖੈਰਾ ਸਾਹਿਬ, ਇਹਦਾ ਹਾਥੀ ਦੇ ਦੰਦ ਬਣਿਆ ਪਿਆ ਪਿੰਡ ਜੀ। ਬਾਹਰੋਂ ਦੇਖੋਗੇ ਤੁਹਾਨੂੰ ਲੱਗੂਗਾ ਵੀ ਵਾਕਈ ਗਲੀਆਂ ਬਣੀਆਂ, ਪਰ ਆਹ ਇਸ ਮੋੜ ਤੋਂ ਨਿਕਲ ਜਾਓ ਤੁਸੀਂ, ਤੁਰ ਕੇ ਦਿਖਾ ਦਿਓ।
ਜਿਹੜੀਆਂ ਗਲੀਆਂ ਜੀ ਆਪਣੇ ਪਹਿਲਾਂ ਬਣੀਆਂ ਸੀ, ਪਿਛਲੀ ਮਤਲਬ ਪੰਚਾਇਤ ਨੇ ਬਣਾਈਆਂ ਸੀਗੀਆਂ, ਉਹਨਾਂ ਨੂੰ ਪੱਟ ਕੇ ਲੈ ਗਏ ਜੀ। ਕਹਿੰਦੇ ਨਵੀਆਂ ਬਣਾਵਾਂਗੇ, ਪਰ ਨਵੀਆਂ ਕਿਸੇ ਨੇ ਬਣਾਈਆਂ ਨਹੀਂ। ਸਾਰਾ ਪਿੰਡ ਕੱਚਾ ਕਰਤਾ ਜੀ ਇਹਨਾਂ ਨੇ।
ਕਿਉਂ ਨਹੀਂ ਬਣਾਈਆਂ ਵੈਸੇ? ਕੋਈ ਦੱਸ ਸਕਦਾ ਕਿ ਕਿਉਂ ਨਹੀਂ ਬਣਾਈਆਂ ਗਲੀਆਂ? ਪੈਸੇ ਖਾਦੇ ਗਏ ਨੇ?
ਸਾਰੇ ਪਿੰਡਾਂ 'ਚ ਜੀ ਗਲੀਆਂ ਸਾਰੇ ਪਿੰਡਾਂ 'ਚ ਵੱਧ ਤੋਂ ਵੱਧ ਗਲੀਆਂ ਬਣੀਆਂ, ਇਸ ਕੱਲਾ ਘੁਮਿਆਰਾ ਪਿੰਡ ਹੀ ਛੱਡਿਆ ਗਿਆ ਲੰਮੀ ਬਲਾਕ ਦੇ ਵਿੱਚ।
ਖਾਦੇ ਗਏ ਜੀ ਪੈਸੇ।
ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਕਿ ਗਲੀਆਂ ਦੀ ਤੁਸੀਂ ਸਮੱਸਿਆ ਦੱਸੀ, ਕੋਈ ਪਿੰਡ ਦੀ ਹੋਰ ਵੱਡੀ ਸਮੱਸਿਆ ਜਿਹੜੀ ਸਾਂਝੀ ਸਮੱਸਿਆ?
ਇੱਕ ਪੀਣ ਵਾਲੇ ਪਾਣੀ ਦੀ ਸਮੱਸਿਆ ਜੀ, ਉਹ 88 ਲੱਖ ਰੁਪਏ ਬਿੱਲ ਹੋਇਆ ਪਿਆ।
ਪਾਣੀ ਦੇ ਟੈਂਕੀ ਦਾ ਬਿੱਲ 88 ਲੱਖ? ਹਾਂਜੀ। ਤੇ ਉਹ ਹੁਣ ਕਨੈਕਸ਼ਨ ਹੈਗਾ ਕਿ ਕੱਟਿਆ ਗਿਆ?
ਕਨੈਕਸ਼ਨ ਹੈਗਾ ਜੀ, ਉਹ ਲਵਾ ਰੱਖਿਆ।
88 ਲੱਖ ਰੁਪਇਆ ਪੰਚਾਇਤ ਤੇ ਲੋਕਾਂ ਨੇ ਦੇਣਾ ਵਾ ਪੈਸਾ ਇਹ ਸਾਰਾ?
ਨਹੀਂ ਦਿੱਤਾ ਜੀ, ਬਿੱਲ ਭਰਦੇ ਰਹੇ, ਗਾਂਹ ਨਹੀਂ ਭਰਿਆ ਜੀ।
ਬਿੱਲ
ਲੋਕਾਂ ਕੋਲੋਂ ਜਾਂਦੇ ਰਹੇ ਪੈਸੇ?
1.5 ਸਾਲ ਦਾ ਬਿੱਲ ਖਾ ਗਏ ਜੀ, 1.5 ਸਾਲ ਦਾ ਪੂਰਾ।
ਖੈਰਾ ਸਾਹਿਬ, ਸਾਡੇ ਕੋਲ ਰਸੀਦਾਂ ਪਈਆਂ ਇਹਨਾਂ ਦੀਆਂ।
2 ਲੱਖ ਰੁਪਇਆ।
ਇਹ ਬੜਾ ਸੰਗੀਨ ਇਲਜ਼ਾਮ ਹੈਗਾ ਵਾ ਕਿ 88 ਲੱਖ ਰੁਪਇਆ ਬਿੱਲ ਪੈਂਡਿੰਗ ਹੋ ਗਿਆ ਵਾਟਰ ਵਰਕਸ ਦਾ, ਪਰ ਪਿੰਡ ਵਾਲੇ ਕਹਿੰਦੇ ਨੇ ਕਿ ਅਸੀਂ ਪੈਸੇ ਦਿੰਦੇ ਰਹੇ ਆ ਤੇ ਇਹਨਾਂ ਦੇ ਕੋਲ ਰਸੀਦਾਂ ਵੀ ਆ, ਪਰ ਉਹ ਪੈਸਾ ਅੱਗੇ ਜਮ੍ਹਾਂ ਨਹੀਂ ਹੋਇਆ ਤੇ ਉਹ ਅਲਟੀਮੇਟਲੀ ਕਿਸੇ ਵੇਲੇ ਕਨੈਕਸ਼ਨ ਕੱਟਿਆ ਵੀ ਜਾ ਸਕਦਾ ਵਾ।
ਇੱਕ ਵਾਰੀ
ਸੀ ਜੀ ਕਨੈਕਸ਼ਨ ਸਾਰੇ ਦੁਬਾਰਾ ਫੇਰ ਮਤਲਬ ਲੱਗੇ ਨੇ, ਜਿਹੜੇ ਪੈਸੇ ਨੇ ਉਹ ਸਾਡੇ ਘਰੋਂ ਆ ਕੇ ਜਾ ਕੇ ਮਤਲਬ ਇਹਨਾਂ ਨੇ ਕਿਸੇ ਮੁਲਾਜ਼ਮ ਨੂੰ ਕਿਸੇ ਨੂੰ ਨਹੀਂ ਦਿੱਤੇ।
ਪੀਣ ਵਾਲਾ ਪਾਣੀ ਇੱਕ ਬੇਸਿਕ ਸਹੂਲਤ ਆ, ਇਹ ਪੀਣ ਵਾਲੇ ਪਾਣੀ ਦੀ ਸਮੱਸਿਆ ਇਹਦਾ। ਇਸ ਤੋਂ ਇਲਾਵਾ ਹੋਰ ਪਿੰਡ ਦੀ ਕੋਈ ਜਿਹੜੀ ਦੂਜੀ ਸਮੱਸਿਆ ਵਾ ਉਹਦੇ ਬਾਰੇ ਜਾਣਕਾਰੀ ਦਿਓ।
ਸਮੱਸਿਆ ਖੂਹੀਆਂ ਆਈਆਂ ਸੀ ਸਾਡੇ ਪਿੰਡ ਦੇ ਵਿੱਚ, ਉਹ ਤਕਰੀਬਨ ਚੰਦ ਲੋਕਾਂ ਦੀ ਖੂਹੀਆਂ ਲੱਗੀਆਂ, ਹੋਰ ਨਹੀਂ ਲੱਗੀਆਂ।
ਅੱਛਾ, ਜਿਹੜਾ ਉਹ ਟਾਇਲਟ ਸੀਗੇ, ਉਹ ਜਿਹੜੇ ਟੋਏ ਪਟਾਏ ਸੀ, ਜਿਹੜਾ 15-15 ਹਜ਼ਾਰ ਰੁਪਏ ਦੇਣਾ ਸੀਗਾ,
ਉਹ ਟੋਏ ਪਟਾਏ ਜੀ, ਕਾਗਜ਼ਾਂ 'ਚ ਹੀ ਪੱਟੇ ਗਏ ਜੀ।
ਨਹੀਂ, ਉਹ ਕਿੰਨੇ ਲੋਕਾਂ ਨੂੰ ਨਹੀਂ, ਕਿੰਨਿਆਂ ਨੂੰ ਮਿਲੇ ਤੇ ਕਿੰਨਿਆਂ ਨੂੰ ਨਹੀਂ ਮਿਲੇ?
20-25 ਘਰ ਹੋਣੇ ਜਿਨ੍ਹਾਂ ਦੇ ਬਣੇ ਆ ਜੀ, ਬਾਕੀ ਸਾਰੇ ਰਹਿ ਗਏ ਜੀ।
ਉਹਦਾ ਟੋਏ ਪਟਵਾਏ ਸੀ ਸਰਕਾਰ ਨੇ?
ਹਾਂਜੀ।
ਕਈ ਵਾਰ ਮੈਨੂੰ ਪਿੰਡਾਂ 'ਚ ਕਹਿੰਦੇ ਕਿ ਟੋਏ ਪੱਟੇ ਕੇ ਨਿਆਣੇ ਡਿੱਗਦੇ ਫਿਰਦੇ ਨੇ ਵਿੱਚ।
ਡਿੱਗਣਗੇ ਜੀ ਟੋਏ,
ਪਰ ਟਾਇਲਟਸ ਨਹੀਂ ਮਿਲੀਆਂ, ਬੇਸਿਕ 15,000 ਦੀ ਸਕੀਮ ਨਹੀਂ ਮਿਲ ਸਕੀ। ਹੋਰ ਨੌਜਵਾਨ ਨੇ ਇਸ ਪਿੰਡ ਵਿੱਚ।
ਇੱਕ ਹੋਰ ਗੱਲ ਜੀ, ਸਾਡੇ ਪਿੰਡ ਦੇ ਵਿੱਚ ਜਦੋਂ ਤੁਸੀਂ ਅੰਦਰ ਜਾਓਗੇ ਟੋਟਲ ਸਾਰੀਆਂ ਸਮੱਸਿਆ ਹੀ ਸਮੱਸਿਆ ਆਉਣਗੀਆਂ।
ਇੱਕ ਮੈਨੂੰ ਹੋਰ ਮੈਂ ਪੁੱਛਣਾ ਚਾਹੁੰਦਾ ਕਿ ਇਸ ਇਕੱਠ ਵਿੱਚ ਕਾਫੀ ਨੌਜਵਾਨ ਤਬਕਾ ਵਾ, ਤੁਹਾਡੇ ਪਿੰਡ ਨੂੰ ਕੋਈ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਸਰਕਾਰੀ ਨੌਕਰੀ ਮਿਲੀ ਕਿਸੇ ਨੂੰ? ਕੋਈ ਪ੍ਰਾਈਵੇਟ ਹੀ ਨੌਕਰੀ ਮਿਲੀ ਹੋਵੇ? ਕੋਈ ਨੌਕਰੀ ਨਹੀਂ। ਪਰ ਕੈਪਟਨ ਸਾਹਿਬ ਤਾਂ ਕਹਿੰਦੇ ਕਿ ਮੈਂ 5 ਲੱਖ ਨੌਕਰੀ ਦੇ ਚੁੱਕਾ ਵਾਂ ਪੰਜਾਬ ਦੇ ਵਿੱਚ। ਤੁਹਾਡੇ ਪਿੰਡਾਂ 'ਚ ਕੋਈ ਨੌਕਰੀ ਨਹੀਂ ਮਿਲੀ?
ਸਾਡਾ ਜੀ ਪਰਜਾਪਤਾਂ ਦਾ ਪਿੰਡ ਆ ਵਾਟੇ, ਸਾਥੋਂ ਸਾਰੀਆਂ ਸਰਕਾਰਾਂ ਵੋਟਾਂ ਲਿਜਾ ਕੇ ਤੇ ਖਾਣ ਵਾਲੀਆਂ ਤੇ ਬਾਅਦ ਦੇ ਵਿੱਚ ਤੂੰ ਕੌਣ ਕਿਵੇਂ।
ਸਾਡੇ ਪਿੰਡ ਦਾ ਕੋਈ ਵੀ ਕੰਮ ਨਹੀਂ ਹੋ ਰਿਹਾ।
ਜਥੇਦਾਰ ਜੀ ਕਹਿੰਦੇ ਨੇ ਕਿ ਨਹੀਂ, ਉਹ ਵੱਡਾ ਸਪਾਈਕ ਲੱਗ ਲਿਆ। ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਸਾਡਾ ਜਿਹੜਾ ਪਰਜਾਪਤ ਬਰਾਦਰੀ ਦਾ ਪਿੰਡ ਆ, ਇੱਥੇ ਸਾਡੇ ਨੂੰ ਸਾਰੀਆਂ ਪਾਰਟੀਆਂ ਸਾਨੂੰ ਕੋਈ ਸਹੂਲਤ ਨਹੀਂ ਦੇ ਸਕੀਆਂ। ਨੌਕਰੀ ਦੇ ਬਾਰੇ ਅਸੀਂ ਪੁੱਛ ਚੁੱਕੇ ਸਾਰਿਆਂ ਤੋਂ, ਕਰਜ਼ੇ ਬਾਰੇ ਪੁੱਛ ਚੁੱਕੇ ਹਾਂ, ਔਰ ਇਸ ਤੋਂ ਇਲਾਵਾ ਪਿੰਡ ਦੀਆਂ ਜਿਹੜੀਆਂ ਸਾਦੀਆਂ ਸਹੂਲਤਾਂ ਨੇ, ਗਲੀਆਂ ਨਾਲੀਆਂ, ਪੀਣ ਵਾਲਾ ਪਾਣੀ, ਉਹ ਕੁਝ ਨਹੀਂ ਹੋ ਸਕਿਆ। ਹੁਣ ਮੇਰਾ ਮਾਈਕ ਖਰਾਬ ਹੋ ਗਿਆ ਕਿ ਨਹੀਂ ਤਾਂ ਮੈਂ ਹੋਰ ਵੀ ਪੁੱਛ ਸਕਦਾ ਸਵਾਲ।
ਇੱਕ ਵਾਰੀ ਸਰ ਗੱਲ ਹੋਰ ਆ,
ਥੋੜਾ ਪਿੱਛੇ ਵੀ ਜਾ ਲੈਣ ਦਿਓ ਮਾਈਕ।
ਜਿਵੇਂ ਤਗੜੇ ਪਿੰਡ ਆ ਜੀ, ਉਹਨਾਂ ਨੇ ਆਪੋ ਆਪਣੇ ਸੀਵਰੇਜ ਬਣਾ ਰੱਖੇ ਆ, ਆਪਦਾ ਗੰਦਾ ਪਾਣੀ ਬਾਹਰ ਸੀਵਰਾਂ 'ਚ ਪਾ ਕੇ ਸੇਮ ਨਾਲਿਆਂ 'ਚ ਕੱਢੀ ਜਾਂਦੇ ਆ। ਜਦੋਂ ਸਾਡੇ ਆ ਕੇ ਸਾਡੇ ਗੰਦਾ ਪਾਣੀ ਆ ਜਾਂ ਪਿੰਡ ਦਾ ਪਾਣੀ ਆ, ਛੱਪੜਾ ਜਾ ਕੇ ਖੜਾ ਹੁੰਦਾ, ਸਾਡੇ ਤਾਂ ਘਰਾਂ 'ਚ ਵੜ ਜਾਂਦਾ ਉਹੀ ਗੰਦਾ ਪਾਣੀ। ਉਹਦਾ ਕੋਈ ਇਲਾਜ ਹੀ ਨਹੀਂਗਾ ਨਾ, ਕੋਈ ਸੀਵਰੇਜ ਨਹੀਂ, ਕੁਛ ਨਹੀਂਗਾ ਨਾ ਜੀ।
ਤੁਹਾਡੇ ਸੀਵਰੇਜ ਨਹੀਂ ਪਿਆ? ਤੁਹਾਡੇ ਪਿੰਡ ਸੀਵਰੇਜ ਨਹੀਂ ਪਿਆ?
ਜਦੋਂ ਥੋੜੀ ਜਿਹੀ 10 ਉਂਗਲਾਂ ਬਰਸਾਤ ਹੋ ਗਈ, ਪਾਣੀ ਘਰਾਂ 'ਚ ਵੜ ਜਾਂਦਾ।
ਸੀਵਰੇਜ ਦੀ ਫੈਸਿਲਿਟੀ
ਡੇਢ ਸਾਲ ਹੋ ਗਿਆ ਜੀ, ਸਾਡੇ ਵਾਟਰ ਬਾਕਸ ਦੀ ਪੈਪ ਵਿਚਾਲੇ ਪਈ ਹੈ, ਕਿਸੇ ਨੇ ਉਹਦਾ ਕੋਈ ਹੱਲ ਨਹੀਂ ਕਰਿਆ। ਦੋ ਵਾਰੀ ਸਰਕਾਰ ਬਦਲ ਗਈ ਹੈ,
ਸਾਡੇ ਪਿੰਡ ਵਾਸਤੇ 20 ਪਾਈਪਾਂ ਥੁੜ ਗਈਆਂ, ਸਰਕਾਰ ਕੋਲੇ ਬਣੀਆਂ ਹੀ ਨਹੀਂ ਅਜੇ ਤੱਕ। ਉਹ ਆਖਦੇ ਵੀ ਕਾਰਖਾਨਾ ਬੰਦ ਹੋ ਗਿਆ।
ਆ ਇੱਕ ਵਾਰ ਇੱਧਰ ਦੱਸਿਓ, ਆ ਜਥੇਦਾਰ ਜੀ ਇੱਧਰ ਦੱਸੋ, ਮਾਈਕ ਹੈ ਨਹੀਂ ਆ, ਤੁਸੀਂ ਦੱਸੋ।
ਉਹ ਕਹਿੰਦੇ ਜੀ ਕਾਰਖਾਨਾ ਬੰਦ ਹੋ ਗਿਆ, 20 ਪਾਈਪਾਂ ਵੀ ਘੁਮਿਆਰੇ ਪਿੰਡ ਵਾਸਤੇ ਹੈ ਨਹੀਂ ਗਈਆਂ, ਵੀ ਕੋਈ ਹੱਲ ਨਹੀਂ ਹੋ ਸਕਦਾ।
1.5 ਸਾਲ ਹੋ ਗਿਆ ਪੂਰਾ।
ਕਹਿੰਦੇ
ਹਾਂ, ਉਧਰ ਦੇਖ ਕੇ ਦੱਸੋ,
ਵੀ ਜੋ ਪਾਈਪਾਂ ਪੈਣੀਆਂ ਸੀ 20 ਥੁੜ ਗਈਆਂ, ਉਹ ਬੰਦ ਹੋ ਗਈਆਂ, ਕਾਰਖਾਨਾ ਬੰਦ ਹੋ ਗਿਆ, ਵੀ ਘੁਮਿਆਰੇ ਪਿੰਡ ਵਾਸਤੇ ਕੋਈ ਪਾਈਪ ਨਹੀਂ।
ਥੋੜਾ ਖੁੱਲਾ ਰੱਖੋ ਗਹਿਰਾ, ਆਪਾਂ ਸਾਰਿਆਂ ਨੂੰ ਪੁੱਛਦੇ ਹਾਂ ਆਰਾਮ ਨਾਲ।
ਹਾਂ,
ਇੱਕ ਸਾਡੇ ਸਰਦਾਰ ਸਾਹਿਬ ਕਹਿ ਰਹੇ ਨੇ ਕਿ ਪੈਨਸ਼ਨ ਦੀ ਪ੍ਰੋਬਲਮ ਹੈ।
ਇੱਕ ਸਰ ਚੱਕਰ
ਪੈਨਸ਼ਨ ਦੀ ਕੀ ਸਮੱਸਿਆ ਜੀ? ਮਿਲ ਨਹੀਂ ਰਹੀ ਜਾਂ ਕਿੱਦਾਂ? ਕਿੰਨੀ ਦੇਰ ਬਾਅਦ ਦਿੰਦੇ ਨੇ ਪੈਨਸ਼ਨ ਆਮ ਤੌਰ ਤੇ? ਇਹ ਦੱਸੋ ਤੁਸੀਂ ਕਿ ਪੈਨਸ਼ਨ ਦਾ ਵਾਅਦਾ ਕੈਪਟਨ ਸਾਹਿਬ ਨੇ 2500 ਰੁਪਇਆ ਮਹੀਨਾ ਕਰਨੀ ਸੀਗੀ, ਕੀ ਉਹ ਕੀਤੀ ਹੈ?
ਨਹੀਂ ਕਰੀ ਜੀ।
ਬੇਰੋਜ਼ਗਾਰੀ ਭੱਤਾ ਦੇਣ ਦਾ ਵਾਅਦਾ ਕੀਤਾ ਸੀ, ਕੁਝ ਨੌਜਵਾਨ ਅਗਰ ਦੱਸ ਸਕਦੇ ਨੇ। ਬੇਰੋਜ਼ਗਾਰੀ ਭੱਤਾ ਵੀ ਨਹੀਂ ਦਿੱਤਾ। ਇੱਕ ਨਾ ਦਲਿਤਾਂ ਦੀ ਸ਼ਗਨ ਸਕੀਮ ਦਾ ਸੀਗਾ 51,000 ਰੁਪਇਆ ਕਰਨਾ, 51,000 ਰੁਪਇਆ ਸ਼ਾਦੀ ਦਾ ਦਲਿਤਾਂ ਦੀ ਸਕੀਮ ਦਾ ਕੋਈ ਮਿਲਦਾ ਪਿੰਡ ਵਿੱਚ?
15-15 ਹਜ਼ਾਰ ਰੁਪਈਆ ਜੀ ਚੈੱਕਾਂ ਦਾ ਆਇਆ ਸੀ, ਮਾੜੇ ਬੰਦੇ ਨੂੰ ਕਿਸੇ ਨੂੰ ਨਹੀਂ ਦਿੱਤਾ, ਆਪੋ ਆਪਦੇ ਭਰੱਪੇ ਦੇ ਨਾਲ ਇਹਨਾਂ ਨੇ ਚੈੱਕ ਵੰਡਤੇ।
ਉਹ 15,000 ਕਾਹਦਾ ਆਇਆ ਸੀ?
ਉਹ ਚੈੱਕਾਂ ਰੋਜ਼ਗਾਰ ਆਈ ਨਾ ਜ਼ਿਮੀਂਦਾਰਾਂ ਵਾਸਤੇ ਆਏ ਸੀ, ਖਰਚੇ ਵਾਸਤੇ।
ਅੱਛਾ, ਮੁਆਵਜ਼ਾ ਮਿਲਿਆ ਮੁਆਵਜ਼ਾ।
ਮੁਆਵਜ਼ਾ ਆਇਆ ਸੀ, ਮੁਆਵਜ਼ਾ।
ਅੱਛਾ, ਮੁਆਵਜ਼ੇ ਦੀ ਬੜੀ ਇੰਪੋਰਟੈਂਟ ਗੱਲ ਹੈ ਕਿ ਜਦੋਂ, ਇੱਕ ਮਿੰਟ, ਫਸਲ ਦਾ ਜਦੋਂ ਖਰਾਬਾ ਹੁੰਦਾ ਉਦੋਂ ਮੈਂ ਤੁਹਾਨੂੰ ਬੜਾ ਇੰਪੋਰਟੈਂਟ ਸਵਾਲ ਹੈ ਮੇਰਾ, ਧਿਆਨ ਕਰੋ ਇੱਧਰ, ਕਿ ਜਦੋਂ ਫਸਲ ਦਾ ਖਰਾਬਾ ਹੁੰਦਾ ਉਦੋਂ ਪਟਵਾਰੀ ਆਣ ਕੇ ਸਪੈਸ਼ਲ ਗਿਰਦਾਵਰੀ ਕਰਦਾ ਮਾਲ ਮਹਿਕਮੇ ਦਾ, ਤੇ ਜਦੋਂ ਪੈਸੇ ਮਿਲਦੇ ਨੇ ਕੀ ਉਹ ਜੈਨੂਅਨ ਪੈਸੇ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੁੰਦੀਆਂ ਮਿਲਦੇ ਹੈ ਤੁਹਾਨੂੰ ਕਿ ਨਹੀਂ ਮਿਲਦੇ?
ਨਹੀਂ ਮਿਲਦੇ ਜੀ, ਨਹੀਂ ਮਿਲਦੇ।
ਆਖਿਰਵਾਰ ਬੰਦੇ ਲੈ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਖਹਿਰਾ ਸਾਹਿਬ, ਇਹ ਜਿਹੜਾ 15,000 ਰੁਪਏ ਵਾਲੀ ਗੱਲ ਕਰਦੇ ਆ, ਉਹ ਮੁਆਵਜ਼ਾ ਨਹੀਂ ਸੀ, ਉਹ ਸੀ modi ਵਾਲਾ ਜਾਂ 2000 ਰੁਪਏ ਰਿਸ਼ਵਤ ਦੇ ਰਿਹਾ ਸਾਨੂੰ ਹੁਣ ਕਿਸਾਨਾਂ ਨੂੰ।
ਹੁਣ ਵੀ 2000 ਹੀ ਦਿੰਦਾ ਜੀ।
ਉਹ ਬਿਲਕੁਲ ਇਹਨਾਂ ਨੂੰ ਪਤਾ ਹੀ ਨਹੀਂਗਾ।
ਨਹੀਂ, modi ਨੇ ਤਾਂ 15 ਲੱਖ ਰੁਪਏ ਦੇਣਾ ਸੀਗਾ।
ਆਹੋ ਜੀ, ਹਾਂ, ਉਹ ਤਾਂ ਕਹਿੰਦੇ ਤੁਹਾਡੇ ਅਕਾਊਂਟ 'ਚ ਪਾਉਂਗਾ ਮੈਂ 15 ਲੱਖ ਰੁਪਏ ਹਰ ਬੰਦੇ ਦੇ, ਪਰ ਨਾ ਜੀ ਉਹ ਜਿਹੜਾ 15,000 ਵਾਲਾ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂਗਾ, ਉਹ ਕੋਈ ਮੁਆਵਜ਼ਾ ਨਹੀਂ ਸੀ, ਉਹ ਸੀ ਉਹ ਪੈਸਾ ਇਹਨਾਂ ਨੂੰ ਪਤਾ ਹੀ ਨਹੀਂ।
ਉਹ ਸੀ ਕਹਿੰਦੇ ਉਹ ਰਿਸ਼ਵਤ ਸੀ। ਮੈਨੂੰ ਬੜਾ ਅੱਛਾ ਲੱਗ ਰਿਹਾ। ਦੇਖੋ ਗੱਲ ਸੁਣੋ, ਮੈਨੂੰ ਨਾ ਦੇਖੋ, ਇੱਕ ਹੁੰਦਾ ਵਾ ਸਿਰਫ ਤੁਹਾਡੇ ਪਿੰਡ ਆਇਆ, ਮੈਂ ਲੈਕਚਰ ਕੀਤਾ, ਮੈਂ ਭੱਜ ਗਿਆ। ਇੱਕ ਮੈਂ ਤੁਹਾਡੇ ਨਾਲ ਖੜਾ ਹੋ ਕੇ ਤੁਹਾਡੀ ਪੰਚਾਇਤ ਵਿੱਚ ਗੱਲ ਕਰ ਰਿਹਾ। ਜਿਸ ਕਿਸੇ ਨੇ ਕੋਈ ਵੀ ਗੱਲ ਕਰਨੀ ਆ ਮੇਰੇ ਨਾਲ ਤੁਸੀਂ ਆਪਣਾ ਵਿਚਾਰ ਸਾਂਝਾ ਕਰ ਸਕਦੇ ਹੋ। ਕੋਈ ਹੋਰ ਪਿੰਡ ਦੇ ਸਮੱਸਿਆ ਕੋਈ ਪਿੰਡ ਦੀ ਦੱਸਣਾ ਚਾਹੁੰਦੇ ਹੋ, ਉਹਦੇ ਬਾਰੇ ਜ਼ਰੂਰ ਗੱਲ ਕਰੋ।
ਸਾਡੇ ਪਿੰਡ 'ਚ ਕੋਈ ਸਹੂਲਤ ਨਹੀਂ ਮਿਲਦੀ ਜੀ, ਸਾਡੇ ਪਿੰਡ ਸਾਰਾ ਪਿਛੜਾ ਹੋਇਆ ਪਿੰਡ।
ਨਹੀਂ, ਤੁਹਾਡੇ ਪਿੰਡ ਵਿੱਚ ਕਿਉਂ ਨਹੀਂ ਮਿਲਦੀ ਗੱਲ, ਕਾਰਨ ਕੀ ਹੈ?
ਤਗੜੇ ਬੰਦੇ ਆ ਜੀ, ਨਹੀਂ ਲੈਂਦੇ।
ਨਾਲੇ ਮੇਰੇ ਸਿਰ ਦੇਖਣ ਨਹੀਂ ਜਾਣ ਕੇ ਰਲ ਕੇ ਫਿਰ ਮੈਂ ਤਾਂ ਕੋਈ ਲੱਗ ਨਹੀਂ ਆਵੇ ਜੀ ਗੱਲ। ਸ਼ਰਮ ਪਤਾ ਹੀ ਬਾਹਰੋਂ ਚੱਕਰ ਸੀਗਾ, ਮੁੜ ਕੇ ਬਾਹਰ ਪਾਰਟੀ ਵਾਲੀ ਵੀ ਕਲਮ ਕਰਾ ਗਈ।
ਇਹ ਕਹਿਣਾ ਕੀ ਚਾਹੁੰਦੇ ਸੀ?
ਤਗੜੇ ਲੀਡਰ ਹੈ ਜੀ ਇਹ। ਬਾਦਲ ਸਾਹਿਬ ਨੇ ਉਹ ਪੈਸੇ ਵੰਡੇ ਸੀ 15 ਲੱਖ ਚੈੱਕ ਵਾਲੇ, ਤੇ ਉਹ ਸਾਨੂੰ ਕਿਸੇ ਨੂੰ, ਗਰੀਬ ਬੰਦੇ ਨੂੰ ਕਿਸੇ ਨੂੰ ਨਹੀਂ ਮਿਲੇ।
ਮੈਨੂੰ ਇਹਦੇ ਵੀ ਤੂੰ ਕੀ ਕਰ ਦੇਗਾ?
ਕਾਹਦੇ ਚੈੱਕ ਸੀਗੇ?
ਇਹ ਚੈੱਕ ਸੀਗੇ ਜੀ ਕਮਰਿਆਂ ਦੇ।
ਹੋਰ ਕਿਸੇ ਨੇ ਗੱਲ ਕਹਿਣੀ ਕੋਈ ਤੁਹਾਡੇ ਚੋਂ?
ਵੀ ਜਿਹੜੇ ਤਕੜੇ ਬੰਦੇ ਆ ਉਹ ਬਾਹਰ ਦੀ ਬਾਹਰ ਇਹਦਾ ਪੈਸਾ ਘਬੇਰੇ ਦਾ ਜੋ ਆਪਣੇ ਆਪ ਖਾ ਜਾਂਦੇ।
ਸਾਰਾ ਵੋਟਾਂ ਦਾ ਮਸਲਾ ਜੀ, ਵੋਟਾਂ ਲੈਣ ਦੇ ਮਾਰੇ ਨੇ ਵੰਡੇ ਸੀ।
ਕਿਸੇ ਨੇ ਹੋਰ ਗੱਲ ਕੋਈ?
ਜੀ ਸਾਡੇ ਪਿੰਡਾਂ ਦੇ ਲੇਬਰ ਡਕੈਤੀ ਬੈਠੇ ਨੇ ਵੱਡੇ, ਸਾਨੂੰ ਬੋਲਣ ਨਹੀਂ ਦਿੰਦੇ, ਸਾਨੂੰ ਗੱਲ ਨਹੀਂ ਕਰਨ ਦਿੰਦੇ।
ਜਿਹੜੇ ਚੈੱਕ ਸੀ ਨਾ ਜੀ,
ਸਾਨੂੰ ਦੱਬ ਰੱਖੇ
ਜਿਹੜੇ ਪਿੰਡ ਦੇ ਚੌਧਰੀ ਨੇ ਉਹ ਆਮ ਜਨਤਾ ਨੂੰ ਗੱਲ ਨਹੀਂ ਕਰਨ ਦਿੰਦੇ।
ਸਾਡੇ ਪਿੰਡ ਦੇ ਚੌਧਰੀ ਬਾਹਰ ਦੇ ਚੌਧਰੀ ਦਬਾ ਦਿੰਦੇ ਸਾਨੂੰ।
ਬਾਹਰ ਦੇ ਚੌਧਰੀ
ਬਾਦਲ ਦੇ ਬੰਦੇ ਛੱਡੇ ਨੇ, ਬਾਦਲ ਦੇ ਬੰਦੇ ਛੱਡੇ ਨੇ।
ਉਹ ਤੁਹਾਨੂੰ ਬੋਲਣ ਨਹੀਂ ਦਿੰਦੇ। ਤੁਹਾਡੇ
ਬਾਦਲ ਸਾਹਿਬ ਇੱਥੇ ਸਾਡੇ ਬੰਦੇ ਨੂੰ ਕੋਲ ਨਹੀਂ ਖੜ ਦਿੰਦੇ।
ਦੇਖੋ, ਇੱਕ ਇੰਪੋਰਟੈਂਟ ਗੱਲ ਉੱਭਰ ਕੇ ਦੋ ਤਿੰਨ ਗੱਲਾਂ ਆਈਆਂ, ਮੈਂ ਬਾਕੀ ਹੁਣ ਤਕਰੀਬਨ ਸਮਾਪਤ ਕਰ ਸਕਦਾ, ਅਨਲੈਸ ਕਿਸੇ ਹੋਰ ਨੇ ਕੁਝ ਦੱਸਣਾ ਕਹਿਣਾ, ਤੁਸੀਂ ਬੋਲ ਸਕਦੇ ਹੋ, ਘਬਰਾਉਣ ਦੀ ਲੋੜ ਨਹੀਂਗੀ। ਆਪਾਂ ਇੱਕ ਆਜ਼ਾਦ ਦੇਸ਼ ਦੇ ਬਾਸ਼ਿੰਦੇ ਆ, ਕੋਈ ਫਿਕਰ ਕਰਨ ਦੀ ਲੋੜ ਨਹੀਂ ਬਿਲਕੁਲ ਵੀ।
ਸਰ ਮੇਰੀ ਜੇ ਕੋਈ ਜਿੱਤ ਕੇ ਮੰਨ ਲਓ ਤੁਸੀਂ ਸਾਡੇ ਪਿੰਡ ਆਉਂਗੇ, ਕੰਮ ਕਰੋਗੇ?
ਕਿਸੇ ਦਾ ਨਾਂ ਕੀ ਹੈ? ਹਾਂ?
ਸਾਡਾ
ਲਾਭ ਮੈਂ ਗੁਰਲਾਬ ਸਿੰਘ ਮੇਰਾ ਛੋਟਾ ਵੀਰ ਕਹਿੰਦਾ ਵਾ ਕਿ ਜੇ ਅਸੀਂ ਤੈਨੂੰ ਵੋਟਾਂ ਪਾਵਾਂਗੇ, ਤੂੰ ਆਏਂਗਾ ਕਿ ਨਹੀਂ ਆਏਂਗਾ? ਇਹ ਪਤਾ ਕਿਉਂ ਬਣ ਰਹੀ ਇਹ ਗੱਲ? ਇਹ ਲੋਕਾਂ ਦੇ ਮਨਾਂ ਵਿੱਚ ਐਡਾ ਵਹਿਮ ਪੈ ਗਿਆ ਕਿ ਕੋਈ ਵੀ ਜਿਹੜਾ ਵੋਟਾਂ ਪੈ ਕੇ ਲੈ ਗਿਆ, ਮੁੜ ਕੇ ਕਿਸੇ ਪਿੰਡ ਵਿੱਚ ਵੜਿਆ ਹੀ ਨਹੀਂਗਾ, ਲੋਕਾਂ ਦਾ ਕੰਮ ਹੀ ਨਹੀਂ ਕੀਤਾ। ਔਰ ਇਸ ਬੇਵਿਸ਼ਵਾਸੀ ਦਾ ਸ਼ਿਕਾਰ ਅਸੀਂ ਵੀ ਹੋ ਰਹੇ ਹਾਂ ਪਿੰਡਾਂ ਦੇ ਵਿੱਚ। ਮੈਂ ਇਹਨਾਂ ਨੂੰ ਇਹੀ ਭਰੋਸਾ ਦੇ ਕੇ ਜਾਣਾ ਚਾਹੁੰਦਾ ਵਾਂ ਕਿ ਮੈਂ ਪਿਛਲੇ 20 ਸਾਲ ਤੋਂ ਆਮ ਜਨਤਾ ਦੀ ਲੜਾਈ ਲੜ ਰਿਹਾ ਵਾਂ। ਪਿਛਲੇ 2 ਦਹਾਕਿਆਂ ਤੋਂ ਰਿਸ਼ਵਤਖੋਰੀ ਦੇ ਖਿਲਾਫ, ਬੇਇਨਸਾਫੀ ਦੇ ਖਿਲਾਫ, ਜ਼ਹਿਰੀਲੇ ਪਾਣੀਆਂ ਦੇ ਖਿਲਾਫ, ਰਾਣਾ ਗੁਰਜੀਤ ਸਿੰਘ ਵਰਗਿਆਂ ਦੇ ਖਿਲਾਫ, ਕੈਪਟਨ ਅਮਰਿੰਦਰ ਸਿੰਘ ਵਰਗਿਆਂ ਦੇ ਖਿਲਾਫ, ਬਾਦਲ ਦੇ ਖਿਲਾਫ। ਤਾਈਓ ਮੇਰੇ ਤੇ ਮੇਰੇ ਵੀਰੋ ਲਗਭਗ 6 ਮੁਕੱਦਮੇ ਬਾਦਲਾਂ ਨੇ ਕੀਤੇ ਤੇ ਇੱਕ ਮੁਕੱਦਮਾ ਕੈਪਟਨ ਸਾਹਿਬ ਨੇ ਵੀ ਕੀਤਾ। ਮੈਂ ਤੁਹਾਡਾ ਸਾਥ ਦਊਂਗਾ ਔਰ ਜਿਨ੍ਹਾਂ ਨੂੰ ਪਰਖ ਲਿਆ, ਉਹਨਾਂ ਨੂੰ ਹੁਣ ਪਰਖਣ ਦੀ ਕਸਰ ਤਾਂ ਨਹੀਂ ਰਹੇਗੀ ਕੋਈ ਵੀ।
ਨਹੀਂ ਨਹੀਂ ਜੀ,
ਤਾਂ ਫਿਰ ਹੁਣ ਤੁਸੀਂ ਮੈਨੂੰ ਪਰਖ ਕੇ ਦੇਖਿਓ। ਇੱਕ ਗੱਲ ਮੇਰੀ ਦਾ ਜਵਾਬ ਦਿਓ, ਜੇ ਮੈਂ ਤੁਹਾਡਾ ਕੰਮ ਨਹੀਂ ਕਰੂੰਗਾ, ਅਗਲੀ ਵਾਰੀ ਬਟਨ ਦਬਾ ਕੇ ਕੱਢ ਦਿਓ ਯਾਰ ਵਿੱਚੋਂ, ਕਿੱਡੀ ਕੀ ਗੱਲ ਹੈ?
ਸਹੀ ਹੈ ਜੀ, ਸਹੀ ਹੈ ਜੀ।
ਬਟਨ ਨਹੀਂ ਦਬਾਉਣਾ, ਇੱਕ ਵਾਰੀ ਭਰੋਸਾ ਕਰਨ ਦੀ ਕੋਸ਼ਿਸ਼ ਕਰੋ। ਜਿਹੜਾ ਕੁੱਲ ਇਸ ਹਾਂ,
ਖਹਿਰਾ ਸਾਹਿਬ, ਜੇ ਤੁਸੀਂ ਬਣ ਗਏ ਜੀ ਐਮਪੀ, ਤੁਸੀਂ ਕਿਹਨੂੰ ਸਪੋਰਟ ਕਰੋਗੇ? ਆਪਣੇ rahul gandhi ਨੂੰ ਕਰੋਗੇ ਜਾਂ modi ਨੂੰ ਕਰੋਗੇ? ਸਾਨੂੰ ਇਹ ਦੱਸੋ ਜ਼ਰੂਰ।
ਤੁਸੀਂ ਪਹਿਲਾਂ ਤੁਹਾਡਾ ਦਿਲ ਕੀ ਹੈ ਦੱਸੋ।
ਨਹੀਂ, ਸਾਡਾ ਦਿਲ ਤਾਂ ਸਾਨੂੰ ਤੁਸੀਂ ਦੱਸਾਂ, ਤੁਹਾਡੀ ਪਾਰਟੀ ਦੱਸੋ ਕਿਹੜੀ ਨੂੰ ਕਰੋਗੇ, ਸਾਨੂੰ ਦੱਸੋ ਜੀ।
ਅੱਛਾ, ਇਸ ਤਰ੍ਹਾਂ ਵਾ, ਇਸ ਤਰ੍ਹਾਂ 15-15 ਲੱਖ ਆ ਗਿਆ ਸੀ।
ਅਸੀਂ ਤਾਂ modi ਨੂੰ ਕਹਿੰਦੇ ਜੀ, modi ਨੂੰ ਕਹਿੰਦੇ, ਤਾਂ modi modi ਕਰਦੇ ਫਿਰ। ਉਹ 15 ਆ ਜੂਗਾ ਜੀ, ਪਰ 2000 ਤਾਂ ਆ ਗਿਆ, 2000 ਤਾਂ ਆ ਗਿਆ।
ਆ ਗਿਆ ਉਹ ਪਹਿਲਾਂ ਸਾਹਿਬ, ਪਹਿਲਾਂ ਉਹ
15 ਲੱਖ ਨੂੰ ਮੰਗ ਲੈਣੇ, 15 ਲੱਖ ਪਾਇਆ ਕਿ ਨਹੀਂ? ਤੂੰ ਪਹਿਲਾਂ ਕਹਿਣ ਦੱਸ ਦੂ ਕਿਹਨੂੰ ਪਾਇਆ?
ਆਏ ਤਾਂ 15 ਰੁਪਏ ਨਹੀਂ
ਨਹੀਂ ਨਹੀਂ
ਕਿਸੇ ਨੇ ਪਾਇਆ ਨਾ 15 ਦਾ, ਨਾ
ਤੈਨੂੰ।
ਨਹੀਂ ਨਹੀਂ, ਵਾਅਦਾ ਕੀਤਾ ਸੀ।
ਕਾਂਗਰਸ ਨੇ ਪਾਇਆ। ਵਾਅਦਾ ਕਿ ਵਾਅਦਾ ਸਾਰੀ ਕਰੇ ਜੀ, ਇਹਨਾਂ ਸਾਰੇ ਕਰੇ ਭੱਲੇ
ਨਹੀਂ, ਫਿਰ ਜਿਹੜਾ ਵਾਅਦਾ ਪੂਰਾ ਨਾ ਕਰੇ ਫੇਰ?
ਨਹੀਂ ਆਏ ਤਾਂ 15 ਰੁਪਏ ਨਹੀਂ, 15 ਲੱਖ ਕਿਹੜਾ ਆਉਣਾ ਸੀ?
ਹਾਂਜੀ,
ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਦੇ ਵਿੱਚ ਤੁਹਾਡਾ ਕਿੰਨਾ ਹੱਥ ਹੋਵੇਗਾ?
ਇੱਕ ਮਿੰਟ, ਇੱਕ ਮਿੰਟ, ਬਜ਼ੁਰਗਾਂ ਨੇ ਬੜਾ ਅੱਛਾ ਸਵਾਲ ਪੁੱਛਿਆ। ਇੱਕ ਮਿੰਟ ਜੀ। ਸਵਾਮੀਨਾਥਨ ਕਮੇਟੀ ਦੀ ਰਿਪੋਰਟ, ਇਹ ਬਜ਼ੁਰਗ ਕਹਿ ਰਹੇ ਨੇ ਕਿ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਨ ਦਾ, ਸਰਦਾਰ ਸਾਹਿਬ, ਅਸੀਂ ਮੁਦਈ ਆ। ਅਸੀਂ ਚਾਹੁੰਦੇ ਆ ਕਿ ਕਿਸਾਨਾਂ ਦੇ ਕਰਜ਼ੇ ਲੱਥਣ, ਅਸੀਂ ਚਾਹੁੰਦੇ ਆ ਕਿ ਜਿਹੜਾ ਉਹਨਾਂ ਦੀਆਂ ਖੁਦਕੁਸ਼ੀਆਂ ਹੋਣ ਉਹ ਬੰਦ ਹੋਣ। ਪਰ ਜਿਨ੍ਹਾਂ ਲੋਕਾਂ ਨੇ ਦਿੱਲੀ ਵਿੱਚ ਰਾਜ ਬਣਾ ਲਿਆ, ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਵਿੱਚ ਪੰਜ ਪੰਜ ਸਰਕਾਰਾਂ ਬਣਾ ਲਈਆਂ, ਉਹਨਾਂ ਨੂੰ ਤਾਂ ਨਹੀਂ ਨਾ ਕਰ ਸਕਦੇ। ਇਸ ਲਈ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ ਔਰ ਆਪਾਂ ਕਿਸਾਨਾਂ ਦੇ ਭਾਅ ਠੀਕ। ਕੁੱਲ ਮਿਲਾ ਕੇ ਮੈਂ ਇੱਥੇ ਇਹ ਘੁਮਿਆਰਾ ਪਿੰਡ ਦਾ ਜਿਹੜਾ ਇੱਕ ਪੱਤਰਕਾਰ ਵਾਲਾ ਰੋਲ ਮੈਨੂੰ ਤੁਸੀਂ ਦਿੱਤਾ ਸੀਗਾ, ਉਸ ਨੂੰ ਮੈਂ ਹੁਣ ਸਮਾਪਤ ਕਰਦਾ। ਪਰ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਸਭ ਤੋਂ ਤਾਕਤਵਰ ਪਰਿਵਾਰ ਬਾਦਲ ਪਰਿਵਾਰ ਦੇ ਲੰਬੀ ਹਲਕੇ ਦੇ ਇੱਕ ਨਗਰ ਘੁਮਿਆਰਾ ਪਿੰਡ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਕੀ ਆ ਕਿ ਪੀਣ ਵਾਲਾ ਪਾਣੀ ਦੇ ਬਿੱਲ ਸਾਡੇ ਕੋਲ ਲੈ ਗਏ ਲੇਕਿਨ ਅੱਗੇ ਜਮ੍ਹਾਂ ਨਹੀਂ ਹੋਏ, ਗਲੀਆਂ ਨਾਲੀਆਂ ਸਾਰੀਆਂ ਟੁੱਟੀਆਂ ਪਈਆਂ ਨੇ, ਪਿੰਡ ਵਿੱਚ 15-15 ਹਜ਼ਾਰ ਦੇ ਮੁਆਵਜ਼ਾ ਜਾਂ ਕੋਈ ਵੀ ਚੈੱਕ ਆਉਂਦਾ ਇਹਨਾਂ ਦੇ ਤੱਕ ਪਹੁੰਚਦਾ ਨਹੀਂਗਾ ਤੇ ਇਲਾਕੇ ਦੇ ਜਿਹੜੇ ਵੱਡੇ ਚੌਧਰੀ ਨੇ ਉਹ ਇਹਨਾਂ ਗਰੀਬਾਂ ਨੂੰ ਆਪਣੇ ਹੱਕ ਦੀ ਗੱਲ ਨਹੀਂ ਕਰਨ ਦੇਣਾ ਚਾਹੁੰਦੇ। ਸੋ ਬੇਸਿਕ ਸਮੱਸਿਆਵਾਂ ਲੋਕਾਂ ਦੀਆਂ ਜਿਉਂ ਦੀਆਂ ਤਿਉਂ ਬਰਕਰਾਰ। ਅਕਾਲੀ ਦਲ, ਕਾਂਗਰਸ, ਕੈਪਟਨ ਅਮਰਿੰਦਰ ਸਿੰਘ, ਬੀਜੇਪੀ ਜੋ ਮਰਜ਼ੀ ਕਹੀ ਜਾਣ, ਪਰ ਜ਼ਮੀਨ ਤੋਂ ਰਿਪੋਰਟ ਇਹ ਆ ਰਹੀ ਆ ਕਿ 70 ਸਾਲ ਦੀ ਆਜ਼ਾਦੀ ਤੋਂ ਬਾਅਦ ਆਮ ਜਨਤਾ ਤੱਕ ਮੁੱਢਲੀਆਂ ਸਹੂਲਤਾਂ ਨਹੀਂ ਪਹੁੰਚ ਸਕੀਆਂ। ਭਰਾਓ, ਨਹੀਂ ਪਹੁੰਚ ਸਕੀਆਂ? ਦੱਸੋ ਜਰਾ।
ਨਹੀਂ ਪਹੁੰਚ ਸਕਿਆ ਜੀ।
ਆ ਗਏ। ਬਹੁਤ ਬਹੁਤ ਧੰਨਵਾਦ, ਫਤਿਹ ਬੁਲਾ ਦਿਓ।
ਜਗਮੀਤ ਬਰਾੜ ਜਿੱਤ ਕੇ ਗਏ ਇੱਥੋਂ ਬਾਦਲ ਸਾਹਿਬ ਦੇ ਖਿਲਾਫ, ਸਾਨੂੰ ਉਹਨੇ ਮੂੰਹ ਨਹੀਂ ਵਿਖਾਇਆ ਜੀ ਬਾਅਦ ਦੇ ਵਿੱਚ, ਪਤਾ ਹੀ ਨਹੀਂ ਕਿਹੜੇ ਮੁਲਕ ਨੂੰ ਭੇਜਤਾ ਇਹਨਾਂ ਨੇ।
ਬਸ ਇਸ ਗੱਲ ਨੂੰ ਹੀ ਡਰਦੇ ਆ ਜੀ।
ਜਿਹੜੇ ਅੱਛਾ ਕੋਈ ਨਹੀਂ, ਅੱਛੀ ਗੱਲ ਹੈ, ਤੁਹਾਨੂੰ ਤਾਈਓ ਤੁਹਾਨੂੰ ਚਿੰਤਾ ਹੋਗੀ।
ਹਾਂ,
ਜਿਹੜੇ ਹੁਣ ਜਿੱਤ ਕੇ ਗਏ ਨੇ ਉਹ ਆਉਂਦੇ ਰਹੇ ਨੇ ਇਸ ਇਕੱਠ ਵਿੱਚ?
ਹਾਂਜੀ ਹਾਂਜੀ,
ਉਹ ਵੀ ਨਹੀਂ ਆਏ ਜੀ, ਕੋਈ ਨਹੀਂ ਆਇਆ।
ਸੋ ਇਹੀ ਬੇਵਿਸ਼ਵਾਸੀ ਆਮ ਜਨਤਾ ਦੇ ਮਨਾਂ 'ਚ ਪੋਲੀਟੀਕਲ ਆਗੂਆਂ ਤੇ ਸਿਆਸੀ ਪਾਰਟੀਆਂ ਦੇ ਮੁਤਲਕ ਐਡੀ ਵੱਡੀ ਬੇਵਿਸ਼ਵਾਸੀ ਪੈਦਾ ਕਰਤੀ ਜਿਨ੍ਹਾਂ ਨੇ ਰਾਜ ਕੀਤਾ, ਜਿਹੜੇ ਪਹਿਲਾਂ ਜਿੱਤ ਕੇ ਗਏ। ਪਰ ਅਸੀਂ ਯਤਨ ਕਰਾਂਗੇ ਕਿ ਇਹਨਾਂ ਦੀਆਂ ਆਸਾਂ ਤੇ ਪੂਰੇ ਹੋ ਸਕੇ। ਇੱਕ ਵਾਰ ਪਿਆਰ ਨਾਲ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮਨੋਰੰਜਨ ਭਰਪੂਰ ਜਾਣਕਾਰੀ ਲਈ ਸਾਡੇ Channel Punjabi ਦੇ ਅਫੀਸ਼ੀਅਲ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।